ਆਮ ਆਦਮੀ ਪਾਰਟੀ ਜਿੰਦਾਬਾਦ! ਐਮਐਲਏ ਗੁਰਲਾਲ ਘਨੌਰ, ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਗੁਰਲਾਲ ਘਨੌਰ, ਆਮ ਆਦਮੀ ਪਾਰਟੀ ਜਿੰਦਾਬਾਦ! ਜਿੰਦਾਬਾਦ! ਪਿੱਛੇ ਹੋ ਜਾਓ, ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ। ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਅੱਜ ਹਲਕਾ ਵਿਧਾਇਕ ਗੁਰਲਾਲ ਘਨੌਰ ਦੀ ਅਗਵਾਈ ਹੇਠ ਹਲਕੇ ਦੇ ਦਰਜਨਾਂ ਪਿੰਡਾਂ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਗਿਆ, ਜਿਸ ਵਿੱਚ ਵੱਖ-ਵੱਖ ਪਿੰਡਾਂ ਦੇ ਸੈਂਕੜੇ ਲੋਕਾਂ ਨੇ ਪਾਰਟੀ ਪ੍ਰਤੀ ਉਤਸ਼ਾਹ ਦਿਖਾਉਂਦਿਆਂ ਡਾਕਟਰ ਬਲਬੀਰ ਸਿੰਘ ਨੂੰ ਹਲਕੇ 'ਚੋਂ ਵੱਡੀ ਲੀਡ ਨਾਲ ਜਿਤਾ ਕੇ ਭੇਜਣ ਦਾ ਭਰੋਸਾ ਦਿੱਤਾ। ਪਿੰਡਾਂ ਦੇ ਲੋਕਾਂ ਵੱਲੋਂ ਡਾਕਟਰ ਬਲਬੀਰ ਸਿੰਘ ਦਾ ਫੁੱਲਾਂ ਅਤੇ ਗੁਲਦਸਤਿਆਂ ਨਾਲ ਨਿੱਘਾ ਸਵਾਗਤ ਕਰਦਿਆਂ ਉਹਨਾਂ ਨੂੰ ਲੱਡੂਆਂ ਨਾਲ ਤੋਲ ਕੇ ਜਿੱਤ ਪੱਕੀ ਹੋਣ ਤੇ ਲਗਾਈਆਂ ਮੋਹਰਾਂ। ਡਾਕਟਰ ਬਲਬੀਰ ਸਿੰਘ ਦੇ ਪ੍ਰੋਗਰਾਮ ਦੌਰਾਨ ਉਹਨਾਂ ਦੀ ਧਰਮ ਪਤਨੀ ਬੀਬੀ ਰੁਪਿੰਦਰਜੀਤ ਕੌਰ ਸੈਣੀ ਅਤੇ ਹਲਕਾ ਕੋਆਰਡੀਨੇਟਰ ਜਰਨੈਲ ਸਿੰਘ ਮਨੂ ਵੀ ਮੌਜੂਦ ਸਨ। ਇਸ ਮੌਕੇ ਬਲਾਕ ਪ੍ਰਧਾਨ ਦਵਿੰਦਰ ਸਿੰਘ ਭੰਗੂ, ਬਲਾਕ ਪ੍ਰਧਾਨ ਹਸਮਨੀ ਕੁਮਾਰ ਸਨੌਲੀਆਂ, ਬਲਾਕ ਪ੍ਰਧਾਨ ਗੁਰਪ੍ਰੀਤ ਸਿੰਘ ਮੰਨਣ, ਗੁਰਤਾਜ ਸਿੰਘ ਸੰਧੂ, ਕੁਲਵੰਤ ਸਿੰਘ ਕੋਚ, ਲਾਲਾ ਧੰਦਾਰਸੀ, ਜਸਵਿੰਦਰ ਸਿੰਘ ਆਕੜੀ, ਇੰਦਰਜੀਤ ਸਿੰਘ ਸਿਆਲੂ, ਸੁਰਿੰਦਰ ਸਿੰਘ ਸਰਵਾਰਾ, ਪਰਮਿੰਦਰ ਸਿੰਘ ਪੰਮਾ, ਰਵੀ ਘਨੌਰ, ਵਿਸਕੀ ਚੱਪੜ, ਗੁਰਵਿੰਦਰ ਸਿੰਘ ਕਾਲਾ, ਕਰਮਜੀਤ ਸਿੰਘ ਰਸੂਲਪੁਰ, ਦੀਦਾਰ ਸਿੰਘ ਫੌਜੀ, ਭਿੰਦਰ ਸੇਖੋਂ, ਭੁਪਿੰਦਰ ਸਿੰਘ, ਭਗਵੰਤ ਸਿੰਘ ਸੇਹਰਾ ਆਦਿ ਸਮੇਤ ਵੱਡੀ ਗਿਣਤੀ ਹਲਕੇ ਦੇ ਵਰਕਰ ਮੌਜੂਦ ਸਨ।
ਸਿਆਸਤ ਨੂੰ ਚਲਾਉਣ ਵਾਲੇ ਪਿੰਡ ਨੇ ਇਹ ਜਿਹੜੇ ਪਿੰਡ ਨੇ, ਸਿਆਸਤ ਨੂੰ ਚਲਾਉਣ ਵਾਲੇ ਪਿੰਡ ਨੇ। ਇੱਥੇ ਕੋਈ ਨਾ ਕੋਈ ਲੋਕਲ ਐਮਐਲਏ ਖੜਦਾ ਹੀ ਖੜਦਾ, ਭਾਵੇਂ ਕਿਸਾਨਾਂ ਦੀ ਪਾਰਟੀ ਵੱਲੋਂ ਹੋਵੇ, ਭਾਵੇਂ ਕਿਸੇ ਹੋਰ, ਕੋਈ ਨਾ ਕੋਈ ਕੋਈ ਨਾ ਕੋਈ ਸਰਪੰਚ ਜਿਹੜਾ ਸਰਗਰਮ ਹੋ ਜਾਂਦਾ, ਐਮਐਲਏ ਦੀ ਟਿਕਟ ਲੜਦਾ। ਚੰਗੀ ਗੱਲ ਹੈ, ਲੜਨੀ ਚਾਹੀਦੀ ਹੈ। ਡਾਕਟਰ ਸਾਹਿਬ, ਬਹੁਤ ਵੱਡਾ ਪਿੰਡ ਆ ਤੁਹਾਡਾ।
ਸਾਢੇ ਸੱਤ ਅੱਠ ਵਜੇ ਤੋਂ ਸਾਰੀਆਂ ਮੀਟਿੰਗਾਂ ਚੱਲ ਰਹੀਆਂ ਨੇ। ਇਹ ਛੇਵੀਂ ਸੱਤਵੀਂ ਮੀਟਿੰਗ ਹੈ। ਇਸੇ ਤੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਹੁਤ ਵੱਡੀ ਲੀਡ ਦੇ ਨਾਲ ਸਾਨੂੰ ਉਮੀਦ ਹੈ ਕਿ ਜਿਸ ਤਰ੍ਹਾਂ ਅਸੀਂ ਸਵੇਰ ਦੇ ਵਰਕ ਕਰ ਰਹੇ ਹਾਂ, ਸਾਨੂੰ ਬਹੁਤ ਉਮੀਦ ਹੈ ਕਿ ਡਾਕਟਰ
ਚਾਲੀ ਸਾਲ ਪਹਿਲਾਂ ਇੱਥੇ ਕੈਂਪ ਲਾਉਂਦਾ ਹੁੰਦਾ। ਇਹ ਪਾਰਟੀ ਦੀ ਸਾਰੀ ਜਿਹੜੀ ਟੀਮ ਹੈ, ਬਲਾਕ ਪ੍ਰਧਾਨ ਬੱਗਾ, ਬਲਕਾਰ ਵੀ, ਸੋਂਦਲ ਵੀ, ਬਾਬੇ ਤੇਜੇ ਵੀ, ਬਲਵੀਰ ਸਿੰਘ ਬਿੱਟੂ ਵੀ ਤੇ ਸਾਰੀ ਜਿਹੜੀ ਟੀਮ ਹੈ, ਮੈਨੂੰ ਨਾਲ ਇੱਕ ਦੇ ਬਾਬਾ ਲੰਮਾ ਚੌੜਾ ਕਰਨਾ ਫਿਰ।